ਮਿੰਟੂ ਜੀ, ਕੁਝ ਸਮਾਂ ਪਹਿਲਾਂ ਹੀ ਲਗਭਗ ਮਹੀਨੇ ਦੇ ਵਿੱਚ ਹੀ ਕਹਿ ਰਹੇ ਨੇ ਕਿ ਦੂਸਰੀ ਵਾਰ ਹੋ ਗਿਆ ਕਿ ਕਪਿਲ ਸ਼ਰਮਾ ਦੇ ਜਿਹੜਾ ਕੈਪਸ ਕੈਫੇ ਉਹਨੇ ਬਣਾਇਆ ਸੀ, ਉਹਦੇ ਤੇ ਹਮਲਾ ਹੋ ਗਿਆ। ਪਹਿਲਾਂ ਹੀ ਆਪਾਂ ਗੱਲ ਕੀਤੀ ਸੀ, ਕੁਝ ਦਿਨ ਹੀ ਹੋਏ ਆ ਉਹਨੂੰ, ਮੈਨੂੰ ਲੱਗਦਾ ਗਿਣਤੀ ਦੇ ਦਿਨ ਹੀ ਹੋਏ ਆ, ਤੇ ਦੂਜੀ ਵਾਰੀ ਫੇਰ ਹਮਲਾ ਹੋ ਗਿਆ। ਇਸ ਵਾਰੀ ਕਹਿ ਰਹੇ ਨੇ ਕਿ ਮਸਲਾ ਉਹੀ ਹੈ ਵੀ ਸਲਮਾਨ ਖਾਨ ਦੇ ਨਾਲ ਫੇਰ ਸ਼ੋਅ ਦੇ ਵਿੱਚ ਕੰਮ ਕੀਤਾ, ਜਾਂ ਕੋਈ ਹੋਰ ਮਸਲਾ ਵੀ ਹੈ, ਜਾਂ ਫਿਰ ਇਹ ਕੌਣ ਲੋਕ ਹੈ ਜੋ ਸਿਰਫ ਵਾਰੀ-ਵਾਰੀ ਟਾਰਗੇਟ ਬਣਾ ਰਹੇ ਹੈ ਇਸ ਚੀਜ਼ ਨੂੰ?
ਦੇਖੋ, ਉੱਥੇ ਲਾਰੈਂਸ ਗਰੁੱਪ ਦਾ ਨਾਮ ਆ ਰਿਹਾ।
ਹੂੰ
ਇਹ ਬੜੀ ਟੇਢੀ ਜਿਹੀ ਕਹਾਣੀ ਹੋ ਰਹੀ ਹੈ ਸਾਹਿਬ। ਪਹਿਲਾਂ ਬੀਕੇਆਈ ਨਾਲ ਜੋੜਿਆ ਗਿਆ।
ਜੀ।
ਜਿਹੜੀ ਬੀਕੇਆਈ ਆ, ਉਸਨੇ ਇੱਕ ਲੈਟਰ ਹੈੱਡ ਤੇ ਮੁੜ ਕੇ ਸਪਸ਼ਟੀਕਰਨ ਦਿੱਤਾ ਸੀ ਆਪਦਾ ਕਿ ਅਸੀਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ, ਨਾ ਅਸੀਂ ਕਿਸੇ ਨੂੰ ਡਰਾਈਏ, ਨਾ ਫਿਰੌਤੀ ਲਈਏ, ਸਾਡਾ ਕੰਮ ਨਹੀਂ ਹੈ।
ਹੂੰ ਜੀ।
ਮਤਲਬ ਪਹਿਲਾਂ ਮੀਡੀਆ ਨੇ ਇਹ ਪ੍ਰਚਾਰਿਆ ਕਿ ਬੀਕੇਆਈ ਨੇ ਉਹ ਜਿਹੜੀ ਪਹਿਲੀ ਫਾਇਰਿੰਗ ਹੋਈ ਆ, ਠੀਕ ਹੈ ਜੀ, ਤੇ ਬੀਕੇਆਈ ਨੇ ਕਿਹਾ ਕਿ ਨਹੀਂ, ਸਾਡਾ ਇਹ ਕੰਮ ਨਹੀਂ ਹੈ।
ਹੂੰ ਜੀ।
ਉੱਥੇ ਵੀ ਇੱਕ ਸਸਪੈਂਸ। ਹੁਣ ਜਿਹੜੀ ਇਹ ਦੂਸਰੀ ਘਟਨਾ ਹੋਈ ਆ, ਕਪਿਲ ਸ਼ਰਮਾ ਦੇ ਕੈਫੇ ਤੇ ਜਿਹੜੀ ਫਾਇਰਿੰਗ ਹੋਈ ਹੈ, ਸ਼ਾਇਦ ਪੱਚੀ ਰਾਉਂਡ ਗੋਲੀਆਂ ਚੱਲੀਆਂ ਨੇ ਤੇ ਉਹਦੇ ਵਿੱਚੋਂ ਛੇ ਜਿਹੜੀਆਂ ਲੱਗੀਆਂ ਨੇ ਜਾ ਕੇ।
ਹੂੰ
ਲਗਾਤਾਰ ਦੂਸਰਾ ਹਮਲਾ ਇੱਕ ਮਹੀਨੇ ਦੇ ਅੰਦਰ ਅੰਦਰ, ਮਹੀਨਾ ਡੇਢ ਮਹੀਨਾ ਹੀ ਹੋਇਆ ਹੋਣਾ।
ਹੂੰ ਹਾਂਜੀ, ਮਹੀਨਾ ਕੀ ਦੱਸ ਰਹੇ ਉਹਦੇ ਵਿੱਚ ਵਿੱਚ।
ਹੁਣ ਐਤਕੀ ਸ਼ਾਇਦ ਲਾਰੈਂਸ ਨਾਲ ਜੁੜੇ ਕਿਸੇ ਵਿਅਕਤੀ ਨੇ ਕਥਿਤ ਦਾਅਵਾ ਕੀਤਾ ਹੈ ਕਿ ਸਾਡਾ ਕੰਮ ਆ ਵੀ ਅਸੀਂ ਤੇ ਮੁੰਬਈ ਦੇ ਵਿੱਚ ਵੀ ਗਰਦ ਉਠਾ ਦਿਆਂਗੇ, ਗੋਲੀਆਂ ਸਿੱਧੀਆਂ ਚੱਲਣਗੀਆਂ, ਕਿ ਸਲਮਾਨ ਖਾਨ ਦੇ ਨਾਲ ਕੰਮ ਨਹੀਂ ਅਸੀਂ ਕਰਨ ਦੇਣਾ, ਚਾਹੇ ਕਲਾਕਾਰ ਛੋਟਾ ਹੋਵੇ, ਵੱਡਾ ਹੋਵੇ।
ਹੂੰ ਹੂੰ
ਇਹ ਇੱਕ ਦੂਸਰਾ ਕੂਹਣੀ ਮੋੜ ਆ ਕਿ ਪਹਿਲੀ ਫਾਇਰਿੰਗ ਦੀ ਜਿਹੜੀ ਘਟਨਾ ਸੀ, ਉਸ ਦੇ ਸੰਦਰਭ 'ਚ ਕੁਝ ਸਿੱਖੀਜ਼ਮ ਦੇ ਨਾਲ ਜੁੜੇ ਵਿਵਾਦ, ਉਹ ਕਾਰਨ ਦੱਸੇ।
ਜੀ। ਹਾਂਜੀ।
ਇਸ ਵਾਰੀ ਸਲਮਾਨ ਖਾਨ ਆ ਗਿਆ, ਕਿਉਂਕਿ ਨੈਟਫਲਿਕਸ ਤੇ ਜਿਹੜਾ ਇਹਦਾ ਕਪਿਲ ਦਾ ਸ਼ੋਅ ਸ਼ੁਰੂ ਹੋਇਆ, ਉਹਦੇ 'ਚ ਸ਼ਾਇਦ ਓਪਨਿੰਗ ਮੌਕੇ ਤੇ ਹੀ ਸਲਮਾਨ ਖਾਨ ਸ਼ਮੂਲੀਅਤ ਕਰ ਗਿਆ ਸੀਗਾ।
ਹੂੰ ਸਲਮਾਨ ਸੀ, ਹਾਂਜੀ। ਹੂੰ
ਇਹ ਹੁਣ ਬੜੀ ਵਿਚਿੱਤਰ ਜਿਹੀ ਗੱਲ ਆ ਕਿ ਪਹਿਲੀ ਫਾਇਰਿੰਗ ਦੀ ਘਟਨਾ, ਉਹਦੇ ਪਿੱਛੇ ਕੁਝ ਹੋਰ ਹੈ। ਬੀਕੇਆਈ ਕਹਿ ਰਿਹਾ ਕਿ ਨਹੀਂ, ਅਜਿਹਾ ਅਸੀਂ ਨਹੀਂ ਕੀਤਾ।
ਹੂੰ
ਪਹਿਲਾਂ ਖਾਲਿਸਤਾਨੀਆਂ ਨਾਲ ਜੋੜਿਆ ਗਿਆ, ਉਹ ਕਹਿੰਦੇ ਕਿ ਨਹੀਂ, ਅਸੀਂ ਅਜਿਹਾ ਨਹੀਂ ਕੀਤਾ। ਫਿਰ ਦੂਸਰੇ ਪਾਸੇ ਹੁਣ ਹੁਣ ਕਹਾਣੀ ਬਿਲਕੁਲ ਜੁਦਾ ਹੈ। ਹੁਣ ਆਪ ਕਹਿ ਰਿਹਾ ਹੈ, ਜੋ ਦਾਅਵਾ ਕੀਤਾ ਜਾ ਰਿਹਾ ਕਥਿਤ ਆਡੀਓ ਦੇ ਵਿੱਚ, ਕਿ ਲਾਰੈਂਸ ਗਰੁੱਪ ਇਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਹੈ।
ਜੀ। ਹੂੰ
ਇਹ ਸਮਝ ਤੋਂ ਬਾਹਰ ਹੈ ਸਰ। ਤਾਂ ਮੇਰੇ ਖਿਆਲ ਦੇ ਨਾਲ ਦੇਖੋ, ਇੰਡੀਅਨ ਗਵਰਨਮੈਂਟ ਨੂੰ ਵੀ ਵੇਖਣਾ ਚਾਹੀਦਾ ਇਹ ਚੱਲ ਕੀ ਰਿਹਾ ਜੀ। ਕਪਿਲ ਸਾਡਾ ਪੰਜਾਬੀ ਆ, ਪੰਜਾਬੀ ਭਰਾ ਸਾਡਾ, ਠੀਕ ਹੈ ਜੀ।
ਬਿਲਕੁਲ ਜੀ।
ਜੇ ਕੋਈ ਮੰਨ ਲਓ ਉਹਨੇ ਕੋਈ ਸਿੱਖਾਂ ਤੇ ਟੀਕਾ ਟਿੱਪਣੀ ਹੈ, ਮੈਂ ਉਦਣ ਵੀ ਕਿਹਾ ਸੀ, ਕੀਤੀ ਆ, ਤਾਂ ਸਾਡੇ ਸਿੱਖ ਆਗੂ ਬੈਠੇ ਆ, ਸੰਸਥਾਵਾਂ ਸਾਡੀਆਂ।
ਹੂੰ
ਉਹ ਬੰਦਾ ਪੰਜਾਬੀ ਨੂੰ, ਸਿੱਖੀਜ਼ਮ ਨੂੰ ਬਹੁਤ ਪ੍ਰਮੋਟ ਕਰਨ ਵਾਲਾ ਬੰਦਾ ਹੈ।
ਕਰਦਾ ਕਰਦਾ ਜੀ।
ਜੇ ਉਹਦੇ ਤੋਂ ਕੋਈ ਗਲਤੀ ਹੋਈ ਹੈ ਤਾਂ ਸਾਡੇ ਜਿਹੜੇ ਮੋਹਤਬਰ ਬੰਦੇ ਆ, ਉਹ ਉਹਦੇ ਤੋਂ ਜਵਾਬ ਤਲਬ ਵੀ ਕਰ ਲੈਣ।
ਹੂੰ ਹੂੰ
ਉਹ ਬੰਦਾ ਮੈਨੂੰ ਨਹੀਂ ਲੱਗਦਾ ਕਿ ਕੋਈ ਅੜੇਗਾ।
ਠੀਕ ਹੈ ਨਾ ਜੀ?
ਜੀ।
ਉਹ ਆਪਦਾ ਜਿੱਥੇ ਝੁਕਣਾ ਹੋਇਆ ਝੁਕੂਗਾ, ਮੈਨੂੰ ਲੱਗਦਾ ਐਸਾ।
ਬਿਲਕੁਲ।
ਫਿਰ ਦੂਜੀ ਘਟਨਾ ਹੁਣ ਉਹ ਸਲਮਾਨ ਖਾਨ ਨਾਲ ਜੁੜ ਗਈ ਸਰ।
ਹੂੰ।
ਸਲਮਾਨ ਖਾਨ ਨਾਲ ਜੁੜਨ ਦਾ ਮਤਲਬ ਇਹ ਆ ਕਿ ਦੇਖੋ, ਸਾਫ਼ ਆ ਕਿ ਇੱਕ ਤੇ ਇਹਦੇ ਨਾਲ ਮੁੰਬਈ ਦੇ ਵਿੱਚ ਮੈਸੇਜ ਗਿਆ, ਠੀਕ ਹੈ ਜੀ, ਕਿਉਂਕਿ ਕਪਿਲ ਮੁੰਬਈ ਦਾ ਹੀ ਸਟਾਰ ਹੈ, ਸਾਡਾ ਪ੍ਰਾਈਡ ਹੈ ਪੰਜਾਬੀਆਂ ਦਾ, ਪਰ ਇਸ ਵੇਲੇ ਸਟਾਰ ਉਹ ਮੁੰਬਈ ਦਾ, ਮੁੰਬਈ 'ਚ ਮੈਸੇਜ ਗਿਆ।
ਹੂੰ। ਜੀ। ਹੂੰ। ਬਿਲਕੁਲ।
ਸੈਕੰਡ, ਕੈਨੇਡਾ 'ਚ ਮੈਸੇਜ ਗਿਆ।
ਹੂੰ।
ਕੈਨੇਡਾ 'ਚ ਤੇ ਆਮ ਵਪਾਰੀਆਂ ਤੋਂ ਹੀ ਮੰਗਿਆ ਜਾ ਰਿਹਾ, ਛੇ ਕਰੋੜ ਦੇ ਦੇ, ਅੱਠ ਕਰੋੜ ਦੇ ਦੇ, ਇਸ ਹਿਸਾਬ ਨਾਲ, ਠੀਕ ਹੈ ਨਾ ਜੀ, ਇਸ ਤਰ੍ਹਾਂ ਦੀ ਖੇਡ ਚੱਲ ਰਹੀ ਆ।
ਜੀ।
ਉੱਥੇ ਕਪਿਲ ਵਰਗੇ ਸੈਲੀਬ੍ਰਿਟੀ ਦੇ ਕੈਫੇ ਤੇ ਦੂਜੀ ਵਾਰ ਹਮਲਾ ਹੋ ਜਾਣ ਦਾ ਮਤਲਬ ਇਹ ਹੈ ਕਿ ਉੱਥੇ ਵੀ ਮੈਸੇਜ ਗਿਆ ਚਲਾ ਕਿ ਚਾਹੇ ਤੁਸੀਂ ਜਿੱਡੇ ਮਰਜ਼ੀ ਤਗੜੇ ਹੋ, ਸਾਡੇ ਨਿਸ਼ਾਨੇ ਤੋਂ ਬਚ ਨਹੀਂ ਪਾਓਗੇ, ਸਾਡਾ ਨਿਸ਼ਾਨਾ ਉੱਕੇਗਾ ਨਹੀਂ।
ਜੀ।
ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਗਏ, ਠੀਕ ਹੈ ਨਾ ਜੀ।
ਹੂੰ।
ਪਰ ਇਹਦੇ ਵਿੱਚ ਕੋਈ ਗੇਮ ਕੁਝ ਇਸ ਤਰ੍ਹਾਂ ਦੀ ਤਾਂ ਨਹੀਂ ਹੈ ਕਿ ਸ਼ਾਇਦ ਕੋਈ ਹਿੰਦੂ ਸਿੱਖ ਉਹ ਕਰਨ ਦਾ ਯਤਨ ਹੋਵੇ,
ਉਹ ਵੀ ਅਜੇ ਤੀਜੀ ਗੱਲ ਵੀ ਕੋਈ ਹੋਰ ਸਕਦੀ ਹੈ।
ਕਿਉਂਕਿ ਤੀਜਾ ਐਂਗਲ ਵੀ ਹੋ ਸਕਦਾ, ਠੀਕ ਹੈ ਨਾ ਜੀ।
ਜੀ।
ਉਹ ਜਾਂਚ ਪੜਤਾਲ ਦਾ ਵਿਸ਼ਾ ਹੈ, ਕਿਉਂਕਿ ਇਹ ਹਾਲੇ ਤੱਕ ਇੱਥੇ ਦਾਅਵੇ ਆ ਨਾ ਕੋਈ, ਜਿਵੇਂ ਮੈਂ ਅੱਗੇ ਕਿਹਾ ਕਿ ਇੱਕ ਆਇਆ, ਫਿਰ ਉਸ ਤੋਂ ਬਾਅਦ ਕੰਟਰਾਡਿਕਟ ਹੋ ਗਿਆ ਕੰਮ, ਹੁਣ ਆਇਆ, ਹੁਣ ਪਤਾ ਨਹੀਂ ਅੱਗੇ ਜਾ ਕੇ ਕੀ ਹੋਏਗਾ।
ਹੂੰ। ਜੀ।
ਸੋ ਇਸ ਐਂਗਲ ਤੋਂ ਵੀ ਸੋਚਣ ਵਿਚਾਰਨ ਦਾ ਵਿਸ਼ਾ ਹੈ। ਤਾਂ ਪਰ ਕਾਰੋਬਾਰੀਆਂ ਦਾ ਜਿਹੜਾ ਉੱਥੇ ਜੀਣਾ ਹੈ ਨਾ ਕੈਨੇਡਾ ਦੇ ਵਿੱਚ ਸਰ, ਐਕਚੁਅਲ 'ਚ ਉੱਥੇ ਬਹੁਤ ਜ਼ਿਆਦਾ ਦੁੱਭਰ ਹੈ।
ਜੀ। ਬਹੁਤ ਦੁੱਭਰ ਹੈ, ਬਿਲਕੁਲ।
ਆਪਾਂ ਇੱਥੋਂ ਦੀ ਗੱਲ ਕਰਦੇ ਆ ਨਾ, ਚਲੋ ਇਸ ਮਾਮਲੇ 'ਚ ਤਾਂ ਹੁਣ ਸੱਚਾਈ ਸਾਹਮਣੇ ਆਉਣ ਦਾ ਆਪਾਂ ਵੇਟ ਕਰਾਂਗੇ ਵੀ ਕੀ ਆ ਮੈਟਰ, ਕੀ ਆ, ਅੱਗੇ ਜਾ ਕੇ ਕੀ ਨਿਕਲਦਾ ਹੈ।
ਹੂੰ। ਹੂੰ।
ਪਰ ਉੱਥੇ ਐਕਚੁਅਲ ਦੇ ਵਿੱਚ ਜਿਹੜੇ ਹਾਲਾਤ ਨੇ ਨਾ ਸੁਖਮ ਸਾਹਿਬ, ਉਹ ਬਹੁਤ ਜ਼ਿਆਦਾ ਕਾਰੋਬਾਰੀ ਤੇ ਡਰੇ ਹੋਏ ਆ ਸਰ।
ਜੀ।
ਜਿਹੜੇ ਨੱਬੇ ਨੁੱਬੇ ਦੇ ਆਸ-ਪਾਸ ਤੇ ਗਏ ਲੋਕ ਆ ਜਾਂ ਅੱਸੀ ਤੋਂ ਨੱਬੇ ਦੇ ਵਿਚਾਲੇ ਗਏ ਲੋਕ ਆ, ਜਿਨ੍ਹਾਂ ਨੇ ਉਸ ਦੌਰ ਦਾ ਕੈਨੇਡਾ ਦੇਖਿਆ, ਉਹ ਇਸ ਦੌਰ ਨੂੰ ਕਹਿ ਰਹੇ ਆ ਕਿ ਇੱਥੇ ਕੈਨੇਡਾ ਹੀ ਕੋਈ ਹੋਰ ਬਣ ਗਿਆ ਸਰ।
ਹੂੰ।
ਇਸ ਵਾਸਤੇ ਉੱਥੇ ਆਪਾਂ ਆਪ ਪਿੱਟਦੇ ਆ ਕਿ ਇੱਥੇ ਸਾਡੇ ਹਾਲਾਤ ਖਰਾਬ ਨੇ, ਉੱਥੇ ਦੇ ਹਾਲਾਤ ਜਿਹੜੇ ਉਹਨਾਂ ਬੰਦਿਆਂ ਨੇ ਪਹਿਲਾਂ ਦੇ ਵੇਖਿਆ ਤੇ ਮੁਕਾਬਲਤਨ ਹੁਣ ਦੇਖਦੇ ਆ, ਉਹ ਇਸ ਗੱਲ ਦਾ ਕਹਿੰਦੇ ਆ ਕਿ ਪੰਜਾਬ ਨਾਲੋਂ ਵੀ ਬੁਰੀ ਹਾਲਤ ਹੋ ਰਹੀ।
ਜੀ। ਹੂੰ। ਉਹਨਾਂ ਨੂੰ ਬਹੁਤ ਜ਼ਿਆਦਾ ਖਰਾਬ ਲੱਗਦਾ ਹੈ। ਜੀ। ਕੁਝ ਦੋਸਤ ਇਹਨਾਂ ਦੇ ਕਮੈਂਟ ਆਪਾਂ ਪੜ੍ਹ ਲੈਂਦੇ ਹਾਂ, ਸ਼ਾਇਦ ਇਹ ਉੱਥੇ ਰਹਿ ਰਹੇ ਨੇ।
ਲੈ ਲਓ ਜੀ।
ਹਰਤੇਗ ਜੀ ਕਹਿ ਰਹੇ ਨੇ ਕਿ ਕੈਨੇਡਾ ਦਾ ਲਾਅ ਐਂਡ ਆਰਡਰ ਵੀ ਕਹਿੰਦੇ ਹਿੱਲਿਆ ਹੀ ਪਿਆ।
ਹਾਂਜੀ, ਮੈਂ ਦੱਸ ਰਿਹਾ ਨਾ ਤੁਹਾਨੂੰ, ਮੈਂ ਮਤਲਬ ਕਿ ਕੈਨੇਡਾ ਦੇ ਵਿੱਚ ਗੱਲਬਾਤ ਅਕਸਰ ਆਪਣੀ ਹੁੰਦੀ ਰਹਿੰਦੀ ਆ ਤੇ ਉਹਦੇ ਚਲਦੇ ਪਤਾ ਲੱਗਦਾ ਰਹਿੰਦਾ।
ਹੂੰ।
ਮੇਰੇ ਬਹੁਤ ਸਾਰੇ ਦੋਸਤ, ਰਿਸ਼ਤੇਦਾਰ, ਠੀਕ ਹੈ ਨਾ ਜੀ, ਤੇ ਮੈਂ ਆਪਦਾ ਸਫ਼ਰ ਵੀ ਜਿਹੜਾ ਰੇਡੀਓ ਜਾਂ ਵੈਬ ਸਾਰਾ ਉੱਥੋਂ ਕੈਨੇਡਾ ਤੋਂ ਸ਼ੁਰੂ ਕੀਤਾ।
ਹਾਂਜੀ।
ਮੇਰੀ ਰੋਜੀ ਰੋਟੀ ਕੈਨੇਡਾ ਤੋਂ ਸ਼ੁਰੂ ਹੋਈ ਐਕਚੁਅਲ 'ਚ, ਕਹਿ ਲਓ ਮੇਰੀ ਕਰਮ ਭੂਮੀ ਕੈਨੇਡਾ ਹੈ।
ਜੀ। ਹੂੰ।
ਮੈਨੂੰ ਲਗਭਗ ਤੇਰਾਂ ਚੌਦਾਂ ਸਾਲ ਹੋ ਗਏ ਨੇ ਰੈਗੂਲਰ ਉੱਥੇ ਜੁੜੇ ਨੂੰ।
ਉਹ ਫਿਰ ਇੱਥੇ ਸਾਰੀਆਂ ਜਾਣਕਾਰੀਆਂ ਲਗਾਤਾਰ ਫਿਰ ਇੱਧਰ ਉੱਧਰ ਹੁੰਦੀਆਂ ਰਹਿੰਦੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਜੰਮੇ ਪੰਜਾਬ, ਰਹਿੰਦੇ ਪੰਜਾਬ ਆ, ਪਰ ਮੈਂ ਜਿਹੜੀ ਰੋਟੀ ਮਤਲਬ ਕਿ ਪਈ ਆ ਨਾ, ਉਹ ਕੈਨੇਡਾ ਤੋਂ ਪਈ ਆ।
ਹੂੰ ਹੂੰ।
ਕੈਨੇਡਾ ਦੇ ਵਿੱਚ ਸੀ ਮੇਰਾ ਪਹਿਲਾ ਪ੍ਰੋਗਰਾਮ ਸੀਗਾ, ਮੈਨੂੰ ਅੱਜ ਵੀ ਉਹ ਦਿਨ ਨਹੀਂ ਭੁੱਲਦਾ ਜਦੋਂ ਮੈਂ ਗਿਆ ਸੀਗਾ ਫਸਟ ਟਾਈਮ।
ਹੂੰ।
ਇੱਕ ਡਰੂ ਜਿਹਾ ਮਤਲਬ ਕਿ ਬੰਦਾ ਸੀਗਾ, ਪਰ ਬਹੁਤ ਪਿਆਰ ਦਿੱਤਾ ਕੈਨੇਡੀਆ ਦੇ ਕੈਨੇਡਾ ਦੇ ਮਤਲਬ ਕਿ ਉਹਨਾਂ ਬੰਦਿਆਂ ਨੇ ਤਾਂ ਯਾਰ ਸਿਰਾ ਹੀ ਲਾ ਤਾ।
ਜੀ, ਚਲੋ ਯਾਦਾਂ ਵੀ ਹੁੰਦੀਆਂ ਨੇ ਤੇ ਸਫ਼ਰ ਵੀ ਹੁੰਦਾ। ਖੈਰ ਚਲੋ ਇੱਕ ਅੱਧਾ ਕਮੈਂਟ ਹੋਰ ਆਪਾਂ ਸ਼ਾਮਿਲ ਕਰਦੇ ਹਾਂ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। ਕੈਨੇਡਾ ਦੇ ਵਿੱਚ ਕਾਨੂੰਨ ਬਹੁਤ ਨਰਮ ਹੈ ਕਹਿੰਦੇ, ਇਸ ਕਰਕੇ ਗੋਲੀ ਚਲਾਉਣ ਲੱਗੇ ਮਿੰਟ ਨਹੀਂ ਲਾਉਂਦੇ, ਬਿੱਟੂ ਵਿਰਕ ਜੀ ਦੱਸ ਰਹੇ ਨੇ। ਤੇ ਤਾਜ ਬਾਈ ਦੱਸ ਰਹੇ ਨੇ, ਕਹਿੰਦੇ ਕਿ ਬਹੁਤ ਭਾਰੀ ਨੁਕਸਾਨ ਹੋਇਆ ਹੈ ਤੇ ਕਹਿੰਦੇ ਹੁਣ ਮੁਸ਼ਕਲ ਹੈ, ਹੁਣ ਨਹੀਂ ਖੋਲ੍ਹਣਾ। ਤੇ ਪੀ ਵੀ ਇਕੱਤੀ ਦੱਸ ਰਹੇ ਨੇ ਕਿ ਪਹਿਲਾਂ ਦਸ ਦਿਨਾਂ ਦਾ ਦਸ ਦਿਨ ਬਾਅਦ ਸ਼ੁਰੂ ਕੀਤਾ ਸੀ, ਕਹਿੰਦੇ ਫੇਰ ਤੋਂ ਫਾਇਰਿੰਗ।
ਮੈਂ ਤੁਹਾਨੂੰ ਇੱਕ ਜਾਣਕਾਰੀ ਦੇਵਾਂ, ਇਸ ਕੈਫੇ ਨੂੰ ਸੰਭਾਲਣ ਵਾਲਾ ਉਹਨੇ ਜ਼ਿੰਮੇਵਾਰੀ ਪਤਾ ਕਿਸ ਬੰਦੇ ਨੂੰ ਦਿੱਤੀ ਹੈ?
ਜੀ।
ਮੈਂ ਸ਼ਾਇਦ ਤੁਹਾਨੂੰ ਅੱਗੇ ਵੀ ਦੱਸਿਆ ਹੋਵੇਗਾ, ਇੱਕ ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਨੂੰ, ਜਿਹੜਾ ਇਸ ਨੂੰ ਰਨ ਕਰ ਰਿਹਾ ਸੀਗਾ ਮੁੰਡਾ ਜਿਹੜਾ ਕੈ ਉਹਦਾ ਤਾਂ ਹੁਣ ਕੈਫੇ ਆ ਜਿਹੜਾ, ਉਹ ਤੇ ਚਲੋ ਇੱਕ ਬ੍ਰਾਂਡ ਨੇਮ ਹੈ ਨਾ, ਜਿਹੜਾ ਸਾਰਾ ਕਰਤਾ ਧਰਤਾ ਹੈ ਉਹ ਇੱਕ ਅੰਮ੍ਰਿਤਧਾਰੀ ਗੁਰਸਿੱਖ ਹੈ ਯਾਰ।
ਹੂੰ, ਦੱਸਿਆ ਸੀ ਤੁਸੀਂ, ਮੈਨੂੰ ਯਾਦ ਹੈ। ਗੁਰਸਿੱਖ ਬੰਦਾ, ਬਿਲਕੁਲ। ਹੂੰ। ਜੀ। ਕਰਤਾ ਧਰਤਾ ਹੈ। ਹੂੰ।
ਬਈ ਉਹਨਾਂ ਨੇ ਉਹਨਾਂ ਦਾ ਸੁਪਨਾ ਸੀਗਾ, ਉਹਨਾਂ ਦੀ ਰੀਝ ਸੀ, ਪਰ ਸੁਪਨੇ ਟੁੱਟਦੇ ਨੇ ਸਾਹਿਬ, ਇੱਥੇ ਸੁਪਨੇ ਤਿੜਕ ਜਾਂਦੇ ਨੇ ਸਰ, ਤੇ ਟੁੱਟੇ ਸੁਪਨੇ ਤੁਹਾਨੂੰ ਪਤਾ ਹੀ ਹੈ ਨਾ, ਟੁੱਟੇ ਕੱਚ ਨਾਲੋਂ ਵੀ ਭੈੜਾ ਚੁੱਭਦੇ ਨੇ ਉਹ।
ਜੀ। ਬਿਲਕੁਲ। ਹੂੰ ਹੂੰ ਉਹ ਚੁੱਭਦੇ ਨੇ। ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਚਲੋ ਜੀ, ਸਮਾਂ ਭੱਜਿਆ ਜਾ ਰਿਹਾ ਤੇ ਥੋੜ੍ਹੀ ਜਿਹੀ ਸਪੀਡ ਆਪਾਂ ਖਿੱਚ ਕੇ ਗੱਲਾਂ ਬਾਤਾਂ ਅੱਗੇ ਨੂੰ ਤੋਰਦੇ ਹਾਂ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪ੍ਰੋਗਰਾਮ ਉੱਥੇ ਜੇ ਖੜ੍ਹ ਗਏ ਵੰਨ ਕੇ ਤੇ ਪਤਾ ਨਹੀਂ ਤੇ ਨੈੱਟ ਨੁੱਟ ਖੜ੍ਹ ਗਿਆ ਕਿ ਪ੍ਰੋਗਰਾਮ ਖੜ੍ਹ ਗਿਆ। ਥੋੜ੍ਹਾ ਜਿਹਾ ਅੱਗੇ ਨੂੰ ਤੋਰ ਦਿਓ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ। ਤੇ ਮੈਂ ਖਬਰ ਤੁਹਾਡੇ ਨਾਲ ਸ਼ੇਅਰ ਕਰਦਾ। ਮਿੰਟੂ ਜੀ, ਅਗਨੀਵੀਰ ਮੁੰਡਿਆਂ ਦੀ ਗੱਲ ਕਰ ਲਈਏ ਪਹਿਲਾਂ ਤੇ ਜਦੋਂ ਭਰਤੀ ਸ਼ੁਰੂ ਹੋਈ ਉਦੋਂ ਬੜਾ ਰੌਲਾ ਪਿਆ, ਬੜਾ ਵਿਵਾਦ ਪਿਆ। ਫਿਰ ਜਦੋਂ ਜਵਾਨ ਮੁੰਡੇ ਸ਼ਹੀਦ ਹੋਏ ਤੇ ਉਦੋਂ ਬਾਅਦ ਜਿਹੜਾ ਇੱਕ ਕਰੋੜ ਵਾਲੀ ਅਨਾਉਂਸਮੈਂਟ ਹੋਈ।
ਪਲੀਜ਼ ਇੱਕ ਮਿੰਟ ਦਿਓਗੇ ਮੈਨੂੰ?
ਹਾਂਜੀ।
ਇੱਕ ਬਹੁਤ ਜ਼ਬਰਦਸਤ ਕਮੈਂਟ ਆ ਰਿਹਾ ਹੈ ਮਨਜੀਤ ਪਰਮਾਰ ਜੀ ਦਾ। ਇਹ ਕਹਿੰਦੇ ਆ ਕਿ ਭਾਜੀ ਇਲੈਕਸ਼ਨ ਕਮਿਸ਼ਨ ਨੇ ਆਪਣੀ ਵੈਬਸਾਈਟ ਹੀ ਬੰਦ ਕਰ ਦਿੱਤੀ ਹੈ ਸਵੇਰ ਦੀ। ਹੁਣ ਲੋਕ ਕਹਿ ਰਹੇ ਹਨ ਕਿ ਹੁਣ ਇਲੈਕਸ਼ਨ ਕਮਿਸ਼ਨ ਡਾਟਾ ਮੈਨੀਪੂਲੇਸ਼ਨ ਕਰ ਰਿਹਾ ਸਵੇਰ ਦਾ।
ਹੂੰ, ਬਦਲਾ ਬਦਲੀ।
ਭਾਈ ਦੇਖੋ, ਮੈਂ ਇਹਦੀ ਪੁਸ਼ਟੀ ਤੇ ਨਹੀਂ ਕਰਦਾ, ਪਰ ਜੇ election commission of India the website ਬੰਦ ਹੋ ਰਹੀ ਹੈ ਸਰ,
ਹੂੰ, ਤੇ ਕੁਛ ਨੇ ਕੁਛ ਤੇ ਗੜਬੜ ਹੈ।
ਸਰ ਇਹਦਾ ਮਤਲਬ ਹੈ ਕਿ ਰਾਹੁਲ ਗਾਂਧੀ ਨੇ ਸੱਟ ਬੜੀ ਟਿਕਾਣੇ ਤੇ ਮਾਰੀ ਹੈ।
ਹੂੰ।
ਹੁਣ ਜੋ ਮਰਜ਼ੀ ਕਰ ਲਓ, ਜੇ ਇਹ ਤੱਥ ਸਥਾਪਿਤ ਹੋ ਜਾਂਦਾ ਸਰ, ਰਾਹੁਲ ਗਾਂਧੀ ਜਿੱਤ ਗਿਆ ਸਮਝੋ, ਫਿਰ ਤਾਂ ਜਿੱਤ ਗਿਆ ਉਹ ਉਹ ਕਿਉਂਕਿ ਉਹ ਚੀਜ਼ ਨੂੰ ਪ੍ਰਚਾਰਨਗੇ।
ਜੀ, ਜਿੱਤ ਗਿਆ ਬਿਲਕੁਲ। ਵੈ ਉਹ ਤੇ ਪਹਿਲਾਂ ਹੀ ਜਿੱਤ ਗਿਆ ਜੇ ਅਸਲ ਜੇ ਪਹਿਲਾਂ ਵੀ ਆਹ ਚੀਜ਼ਾਂ ਨਾ ਹੁੰਦੀਆਂ ਤੇ ਫਿਰ ਬਹੁਤ ਵੱਡਾ ਰੌਲਾ ਪੈਣਾ ਸੀ।
ਹਾਂਜੀ, ਸਿਮਰਨ ਜੀ ਵੀ ਕਹਿ ਰਹੇ ਆ ਕਿ ਬੰਦ ਹੈ, ਤੇ ਉਹ ਟ੍ਰੈਂਡ 'ਚ ਆ ਜਾਊਗੀ ਉੱਥੇ ਨਾਲ ਦੀ ਨਾਲ ਐਕਸ ਤੇ ਟ੍ਰੈਂਡਿੰਗ 'ਚ ਆ ਜਾਣਾ ਮੁੱਦਾ, ਔਰ ਐਕਸ ਤੇ ਘੁੰਮ ਗਿਆ ਤਾਂ ਸਮਝ ਲਓ ਗੇਮ ਘੁੰਮ ਗਈ, ਗੇਮ ਘੁੰਮ ਗਈ।
ਹੂੰ। ਜੀ। ਗੇਮ ਘੁੰਮ ਗਈ, ਅੱਜ ਕੱਲ੍ਹ ਗੇਮ ਐਕਸ ਤੇ ਚੱਲਦੀ ਹੈ।
ਉਹ ਜਿਵੇਂ ਉਹ ਗੀਤ ਹੈ ਨਾ ਆੜਦੀ ਦੇ ਸੀ ਹਨਾ, ਆੜਦੀ ਦੇ ਕੱਲ ਫੋਨ ਮਾਰਦੀ ਬਸ।
ਹੂੰ। ਆੜਦੀ ਸੀ ਤਾਂ ਗੱਲ ਫੋਨ ਮਾਰਦੀ।